ਆ ਤੁਸੀਂ ਮੇਰੀ ਚੁੰਨੀ ਤੇ ਦਾਗ ਕਿੱਥੋਂ ਲਾਤਾ?
ਮੇਰੇ ਤੋਂ ਤਾਂ ਨਹੀਂ ਲੱਗਿਆ ਕਿਰਨ।
ਲੈ, ਹੁਣ ਤੁਸੀਂ ਝੂਠ ਵੀ ਬੋਲਣ ਲੱਗੇ। ਹੁਣ ਮੈਂ ਥੋੜਾ ਲਈ ਹੋਈ ਹੈ ਚੁੰਨੀ ਇਹ। ਇਹਨੂੰ ਲਾ, ਉਹ ਚੁੰਨੀ ਚੱਕ ਕਰਦੀ। ਘਰੇ ਵੀ ਚਿੱਟੀ ਚੁੰਨੀਆਂ ਲੈਂਦੇ ਹੁੰਦੇ ਨੇ ਕਿਤੇ? ਲੈ ਦੱਸ, ਸੁੱਤੀ ਪਈ ਨੂੰ ਰਾਤ ਨੂੰ ਕੀ ਕਰਦੀ ਹੁੰਦੀ ਹੈ ਇਹ, ਜਿਹੜੀ ਹੁਣ ਵੀ ਸੁੱਤੀ ਪਈ ਆ। ਪੱਖੇ ਛੱਡ ਰੱਖੇ ਨੇ, ਲਾਈਟਾਂ ਲਾ ਰੱਖੀਆਂ ਨੇ। ਬਿੱਲ ਦੱਸ ਕਿਹਨੇ ਭਰਨਾ ਗਾ? ਪੱਖਾ ਬੰਦ ਕਰਦੀ ਆ, ਫੇਰ ਹੀ ਉੱਠਣਾ ਇਹਨੇ। ਤੁਸੀਂ ਇੱਥੇ ਲੰਬੇ ਪਏ ਹੋ, ਬਾਹਰ ਕੰਮ ਵੀ ਕਰਨੇ ਆ।
ਮੇਰਾ ਨਾ ਸਿਰ ਦੁਖੀ ਜਾਂਦਾ ਪੁੱਤ।
ਦ- ਦਵਾਈ ਲੈ ਕੇ ਖੜੇ ਹੋ ਗਏ ਨਾ, ਝਾੜੂ ਲਾ ਦਿਓ ਬਾਹਰੇ। ਮਾਲੀ ਆਇਆ ਹੋਇਆ ਬਾਹਰੇ, ਨਾਲੇ ਮਾਲੀ ਨੂੰ ਦੇਖ ਲੈ। ਹੁਣ ਮੈਂ ਮਾਲੀ ਕੋਲੇ ਮੈਂ ਜਾ ਕੇ ਖੜੂੰਗੀ?
ਕੋਈ ਨੀ, ਮੈਂ ਦੇਖਦੀ ਹਾਂ।
ਹਾਂ, ਬਾਹਰ ਜਾ ਕੇ ਦੇਖ ਲੈ।
ਕਿਰਨ,
ਹਾਂ।
ਮਾਲੀ ਆਇਆ ਵਾ, ਨਾਲੇ ਤਾਂ ਉਹਨੂੰ ਚਾਹ ਬਣਾ ਦੇ ਪੁੱਤ, ਨਾਲੇ ਮੈਨੂੰ ਘੁੱਟ ਦੇ ਦੇ।
ਬੀਬੀ, ਤੁਹਾਨੂੰ ਕੀ ਹੋਇਆ ਚਾਹ ਨੂੰ? ਹੁਣ ਤਾਂ ਤੁਹਾਨੂੰ ਥੋੜੀ ਦੇਰ ਪਹਿਲਾਂ ਮੈਂ ਚਾਹ ਦਿੱਤੀ ਸੀ।
ਮੈਨੂੰ ਬੁਖਾਰ ਹੋਇਆ ਪਿਆ, ਨਾਲ ਚਾਹ ਨਾਲ ਘੁੱਟ ਅਹ ਠੀਕ ਹੋ ਜਾਊਗਾ, ਦੇ ਦੇ ਘੁੱਟ ਕੇ ਬਣਾ ਕੇ ਨਾਲ।
ਮੇਰੀ ਗੱਲ ਸੁਣ ਮੰਮੀ, ਮੈਂ ਤੈਨੂੰ ਚਾਹ ਦੇ ਦਿੰਨੀ ਆ।
ਹੂੰ।
ਠੀਕ ਹੈ, ਪਹਿਲਾਂ ਥੋੜਾ ਬਹੁਤਾ ਕੰਮ ਤਾਂ ਕਰਿਆ।
ਮੈਥੋਂ ਨਹੀਂ ਹੁੰਦਾ ਪੁੱਤ, ਮੇਰੇ ਤਾਂ ਸਿਰ ਦੁਖੀ ਜਾਂਦਾ, ਇੰਨਾ ਬੁਖਾਰ ਹੋਇਆ ਪਿਆ ਮੈਨੂੰ।
ਆ ਤੁਸੀਂ ਮੇਰੀ ਚੁੰਨੀ ਤੇ ਦਾਗ ਕਿੱਥੋਂ ਲਾਤਾ?
ਮੇਰੇ ਤੋਂ ਤਾਂ ਨਹੀਂ ਲੱਗਿਆ ਕਿਰਨ।
ਲੈ, ਹੁਣ ਤੁਸੀਂ ਝੂਠ ਵੀ ਬੋਲਣ ਲੱਗੇ। ਹੁਣ ਮੈਂ ਥੋੜਾ ਲਈ ਹੋਈ ਹੈ ਚੁੰਨੀ ਇਹ। ਇਹਨੂੰ ਲਾ, ਉਹ ਚੁੰਨੀ ਚੱਕ ਕਰਦੀ। ਘਰੇ ਵੀ ਚਿੱਟੀ ਚੁੰਨੀਆਂ ਲੈਂਦੇ ਹੁੰਦੇ ਨੇ ਕਿਤੇ? ਫੜਾ ਇੱਧਰ, ਸਾਰੀ ਚੁੰਨੀ ਖਰਾਬ ਕਰਕੇ ਧਰਤੀ। ਹੁਣ ਦਾਗ ਲਾਉਣਾ ਪੈਣਾ। ਭਾਂਡੇ ਵੀ ਮਾਂਜਣ ਵਾਲੇ ਪਏ ਆ। ਮੇਰਾ ਤਾਂ ਨਹੀਂ ਦਿਲ ਕਰਦਾ ਭਾਂਡੇ ਮਾਂਜਣ ਨੂੰ। ਮੰਮੀ ਨੂੰ ਇਹ ਕਹਿਣੀ ਆ, ਭਾਂਡੇ ਮਾਂਜ ਲੂਗੀ ਆਪੇ। ਤੁਸੀਂ ਫੇਰ ਇੱਥੇ ਆ ਕੇ ਬੈਠ ਗਏ।
ਕਿਰਨ, ਮੈਨੂੰ ਨਾ ਬੁਖਾਰ ਹੋਇਆ ਪਿਆ, ਸਰੀਰ ਟੁੱਟਿਆ ਪਿਆ ਮੇਰਾ, ਉੱਠਿਆ ਨਹੀਂ ਜਾਂਦਾ ਮੈਥੋਂ।
ਰੋਟੀਆਂ ਤਾਂ ਤੁਸੀਂ ਚਾਰ ਪੰਜ ਖਾ ਗਏ, ਹਜੇ ਬੁਖਾਰ ਰਹਿ ਹੀ ਰਿਹਾ ਤੁਹਾਨੂੰ। ਖੜੇ ਹੋ ਕੇ ਭਾਂਡੇ ਮਾਂਜ ਲਓ। ਤੁਹਾਨੂੰ ਨਹੀਂ ਲੱਗਦਾ ਵੀ ਮੈਂ ਸਾਰਾ ਦਿਨ ਲੱਗੀ ਰਹਿਣੀ ਆ?
ਕੋਈ ਨੀ ਮਾਂ। ਕਿਰਨ, ਕਰਦੀ ਤਾਂ ਕੰਮ ਸਾਰੇ ਮੈਂ ਹੀ ਐ।
ਖੜੇ ਹੋ ਕੇ ਭਾਂਡੇ ਮਾਂਜ ਲਓ।
ਕੋਈ ਨਹੀਂ, ਮਾਂਜ ਦਿੰਦੀ।
ਅੱਜ ਸ਼ਾਮ ਨੂੰ ਤੁਸੀਂ ਕਿਤੇ ਜਾਣਾ ਤਾਂ ਨਹੀਂ ਹੈਗਾ?
ਨਹੀਂ, ਦੱਸ ਕਿੱਦਾਂ?
ਮੈਂ ਸੋਚਦੀ ਸੀ ਵੀ ਆਪਾਂ ਨੂੰ ਕਿੰਨੇ ਦਿਨ ਹੋ ਗਏ ਆਪਾਂ ਕਿਤੇ ਬਾਹਰ ਗਏ ਵੀ ਨਹੀਂ, ਨਾ ਬਾਹਰ ਕੋਈ ਡਿਨਰ ਡੁਨਰ ਤੇ ਵੀ ਗਏ। ਅੱਜ ਚੱਲੀਏ?
ਕੋਈ ਗੱਲ ਨਹੀਂ, ਜਾ ਆਵਾਂਗੇ। ਤਿਆਰ ਹੋ ਜਿਓ ਫਿਰ, ਮੰਮੀ ਨੂੰ ਵੀ ਕਹਿ ਦਿਓ ਸ਼ਾਮ ਨੂੰ।
ਜੈ ਮਾਂ।
ਮੰਮੀ ਨੂੰ ਤਾਂ ਬੁਖਾਰ ਹੋਇਆ ਹੋਇਆ ਸੀਗਾ।
ਕਦੋਂ?
ਕੱਲ ਦਾ ਚੜਦਾ ਬੁਖਾਰ ਤਾਂ।
ਫਿਰ ਤੁਸੀਂ ਮੈਨੂੰ ਦੱਸਣਾ ਸੀ, ਆਪਾਂ ਜਾਣਾ ਕੀ, ਆਪਾਂ ਡਾਕਟਰ ਦੀ ਦਵਾਈ ਨਾ ਦਵਾ ਲਈਏ ਮੰਮੀ ਨੂੰ।
ਦਵਾਈ ਤਾਂ ਮੈਂ ਦੇਤੀ ਸੀ ਉਹਨੂੰ।
ਕਿੱਥੇ ਨੇ ਮੰਮੀ ਹੁਣ? ਰੋਟੀ ਖਾ ਲਈ ਉਹਨਾਂ ਨੇ?
ਉਧਰ ਕਮਰੇ 'ਚ। ਹਾਂ, ਉਹਨਾਂ ਨੂੰ ਮੈਂ ਖਿਚੜੀ ਬਣਾਤੀ ਸੀ, ਰੋਟੀ ਖਾਣ ਨਾਲ ਤਾਂ ਉਹਨਾਂ ਨੂੰ ਉਲਟੀ ਆਉਂਦੀ ਸੀ।
ਠੀਕ ਆ, ਕੋਈ ਗੱਲ ਨਹੀਂ।
ਹੂੰ।
ਚੱਲ ਮਿਲਦਾ ਮੈਂ, ਇੱਕ ਮਿੰਟ ਆ ਦੇਖ ਲਾਂ, ਫਿਰ ਮੰਮੀ ਨੂੰ ਮਿਲ ਕੇ ਜਾ।
ਠੀਕ ਆ।
ਕਿਰਨ, ਮੈਨੂੰ ਰੋਟੀ ਬਣਾ ਦੇ।
ਮੰਮੀ, ਹੁਣ ਤਾਂ ਮੈਂ ਤੁਹਾਨੂੰ ਖਿਚੜੀ ਬਣਾ ਕੇ ਦਿੱਤੀ ਆ।
ਕਿਰਨ, ਮੇਰੇ ਖੋਹ ਪਈ ਜਾਂਦੀ ਆ।
ਲੈ, ਸਵੇਰੇ ਤੁਸੀਂ ਰੋਟੀ ਖਾ ਲਈ, ਉਦੋਂ ਉਲਟੀਆਂ ਕਰ ਰਹੇ ਸੀ, ਹੁਣ ਮੈਂ ਤੁਹਾਨੂੰ ਖਿਚੜੀ ਬਣਾ ਕੇ ਦਿੱਤੀ ਆ, ਹੁਣ ਤੁਹਾਡੇ ਖੋਹ ਪੈਂਦੀ ਆ।
ਕੀ ਹੋ ਗਿਆ ਮੰਮੀ, ਬੁਖਾਰ ਸੀ?
ਹਾਂ, ਬੁਖਾਰ ਹੋਇਆ ਪਿਆ ਲਾਡੀ ਮੈਨੂੰ।
ਫਿਰ ਤੁਸੀਂ ਰੋਟੀ ਰਹਿਣ ਤੋਂ, ਖਿਚੜੀ ਖਾ ਲਓ ਨਾ।
ਮੈਂ ਮੰਮੀ ਨੂੰ ਖਿਚੜੀ ਦੇਤੀ ਸੀ, ਹੁਣੀ ਤਾਂ ਖਾ ਕੇ ਹਟੇ ਆ।
ਆਪਾਂ ਸ਼ਾਮ ਨੂੰ ਟੈਸਟ ਕਰਾ ਲੈਂਦੇ ਹਾਂ ਫਿਰ।
ਚਲੋ ਠੀਕ।
ਹਾਂ, ਕੋਈ ਗੱਲ ਨਹੀਂ ਮਾਤਾ।
ਇਹਨੂੰ ਤਾਂ ਇਹੀ ਸਿਆਪਾ, ਜਦੋਂ ਕਿਤੇ ਬਾਹਰ ਜਾਣ ਦਾ ਪਲਾਨ ਬਣਾ ਲਓ, ਵਿੱਚ ਆ ਕੇ ਬੋਲ ਪਵੇ। ਪਤਾ ਨਹੀਂ ਕੀ ਚਾਹੁੰਦੀ ਆ।
ਕੀ ਕਰਾਂ ਨਾ, ਭੋਰਾ ਵੀ ਕੁਛ ਨਹੀਂ ਖਾਧਾ ਪੀਤਾ, ਲਾਡੀ ਦੇ ਸਾਹਮਣੇ ਸਰੇਆਮ ਝੂਠ ਬੋਲ ਗਈ ਵੀ ਮੰਮੀ ਖਾ ਲਿਆ ਤਾਂ ਤਾਂ ਜੇ ਹੁਣ ਦੱਸਦੀ ਆ ਉਹਨੂੰ ਤਾਂ ਕਲੇਸ਼ ਪਊ, ਦੋਨੇ ਲੜਨਗੇ। ਦੱਸ ਕੀ ਕਰਾਂ, ਮੇਰੇ ਤਾਂ ਖੋਹ ਪੈ ਰਹੀ ਆ।
ਮੰਮੀ, ਜਦੋਂ ਅਸੀਂ ਕਿਤੇ ਜਾਣਾ ਹੋਵੇ ਉਹਦੀ ਤੋਂ ਵਿੱਚ ਆ ਕੇ ਬੋਲਣਾ ਹੁੰਦਾ।
ਮੈਂ ਲ- ਕਿਰਨ ਕੀ ਬੋਲੀ ਆ? ਮੈਂ ਤਾਂ ਕੁਛ ਵੀ ਨਹੀਂ ਬੋਲੀ। ਦੋ ਤਾਂ ਤੇਰੇ ਸਾਹਮਣੇ, ਲਾਡੀ ਦੇ ਸਾਹਮਣੇ ਤੂੰ ਝੂਠ ਬੋਲਿਆ, ਮੈਂ ਬੋਲੀ ਆ? ਮੈਂ ਸਿਰਫ ਇਹ ਡਰਦੀ ਆ ਵੀ ਕਲੇਸ਼ ਨਾ ਪਵੇ।
ਪਤਾ ਨਹੀਂ, ਅਸੀਂ ਤਾਂ ਜੇ ਦੋਨੋਂ ਜੇ ਗੱਲਾਂ ਕਰਦੇ, ਤੁਸੀਂ ਵਿੱਚ ਜ਼ਰੂਰ ਆ ਕੇ ਬੋਲਣਾ ਹੁੰਦਾ।
ਇਹ ਤਾਂ ਵਹਿਮ ਪਿਆ ਵਾ ਤੈਨੂੰ।
ਆ ਲੈ ਫੜ ਕੱਪੜੇ ਤੋਂ ਚਾਦਰ, ਤੁਹਾਨੂੰ ਪਤਾ ਨਹੀਂ ਸੀ ਬੈੱਡ ਦੀ ਚਾਦਰ ਧੋਣੀ ਆ?
ਕੋਈ ਨਹੀਂ ਧੋ ਦੇ।
ਮਸ਼ੀਨ 'ਚ ਨਾ ਪਾਓ, ਹੱਥ ਨਾਲ ਧੋ ਦੋ, ਮਸ਼ੀਨ ਮਸ਼ੀਨ ਖੇਰਦੀ ਨਹੀਂ ਹੈਗੀ।
ਕੋਈ ਨੀ ਧੋ ਦੇਣੀ। ਕੁਛ ਵੀ ਨਹੀਂ ਹੈਗਾ ਖਾਣ ਪੀਣ ਨੂੰ, ਕੁਛ ਵੀ ਨਹੀਂ ਛੱਡ ਕੇ ਗਈ ਆ। ਫਰਿੱਜ 'ਚ ਦੇਖਾਂ ਕੁਛ? ਕੁਛ ਵੀ ਨਹੀਂ। ਘੁੱਟ ਦੁੱਧ ਹੀ ਲੈ ਲੈਂਦੀ ਆ ਫਿਰ।
ਆ ਕੀ ਕਰਦੀ ਆ ਮੰਮੀ? ਫੜਾ ਦੇ ਦੁੱਧ।
ਕਿਰਨ, ਘੁੱਟ ਦੁੱਧ ਪੀਂਦੀ ਸੀ ਮੈਂ ਤਾਂ।
ਮੰਮੀ, ਉਹ ਤਾਂ ਤੂੰ ਕਹਿ ਦਿੰਦੀ ਆ ਮੈਨੂੰ ਭੁੱਖ ਲੱਗੀ ਦੀ ਹੈ, ਇਹਨੇ ਸਾਰਾ ਦਿਨ ਤਾਂ ਤੂੰ ਫਰਿੱਜ ਕੋਲੇ ਖੜੀ ਰਹਿੰਦੀ ਆ।
ਹੋਰ ਹੁਣ ਕੀ ਕਰਾਂ ਫਿਰ? ਹੋਰ ਨਾ ਤੇਰੇ ਸਾਹਮਣੇ ਮੈਂ ਰੋਟੀ ਖਾਧੀ ਆ, ਤੈਨੂੰ ਤਾਂ ਪਤਾ ਹੈ ਨਾ ਕਿਰਨ।
ਨਾਲ ਤਾਂ ਸਾਰਾ ਦਿਨ ਦੁੱਧ ਪੀ ਪੀ ਕੇ ਤੁਸੀਂ ਸਾਰਾ ਦੁੱਧ ਮੁਕਾ ਛੱਡਦੇ ਹੋ।
ਕਿਰਨ, ਜੇ ਤੂੰ ਵੀ ਸੱਸ ਬਣੇਗੀ ਕਿਸੇ ਟਾਈਮ, ਤੈਨੂੰ ਵੀ ਨਹੀਂ ਲੱਗਦਾ ਵੀ ਤੂੰ ਮੇਰੇ ਨਾਲ ਜ਼ਿਆਦਾ ਕਰ ਰਹੀ ਹੈ?
ਮੰਮੀ, ਮੈਨੂੰ ਨਾ ਇਹੋ ਜਿਹੀਆਂ ਮੱਤਾਂ ਦਿਓ, ਠੀਕ ਹੈ? ਮੈਂ ਤਾਂ ਆਪਣਾ ਆਪ ਹੀ ਦੇਖ ਲੂ ਜਦੋਂ ਬਣੂਗੀ ਸੱਸ।
ਕੋਈ ਨਹੀਂ, ਉਹ ਵੀ ਟਾਈਮ ਆ ਜਾਊਗਾ, ਕਰ ਲੈ, ਕੋਈ ਗੱਲ ਨਹੀਂ।
ਊਂ ਖੋ ਪੈਂਦੀ ਆ, ਸਾਰਾ ਦਿਨ ਦੁੱਧ ਨਹੀਂ ਛੱਡਦੀ।
ਕੀ ਕਰਾਂ ਮੈਂ ਹੁਣ? ਤਾਂ ਲੱਗਦਾ ਮੈਨੂੰ ਲਾਡੀ ਨੂੰ ਦੱਸਣਾ ਹੀ ਪਊਗਾ। ਜੇ ਨਹੀਂ ਦੱਸਦੀ ਤਾਂ ਇਹ ਜ਼ਿਆਦਾ ਅੱਗੇ ਅੱਗੇ ਵਧੀ ਜਾਂਦੀ ਹੈ। ਜੇ ਤਾਂ ਕੁਝ ਖਾਣ ਨੂੰ ਚੱਕਦੀ ਆ ਤਾਂ ਮੇਰੇ ਹੱਥ 'ਚੋਂ ਖੋਹ ਲੈਂਦੀ ਹੈ। ਹੁਣ ਮੈਂ ਕਹਿੰਦੀ ਹਾਂ ਵੀ ਚੱਲ ਲਾਡੀ ਨੂੰ ਨਾ ਦੱਸਾਂ, ਨਾ ਦੱਸਾਂ, ਪਰ ਮੈਨੂੰ ਹੁਣ ਲੱਗਦਾ ਦੱਸਣਾ ਹੀ ਪੈਣਾ। ਫੇਰ ਇਹਨੂੰ ਪਤਾ ਲੱਗੂਗਾ। ਇਹਨੂੰ ਆਇਆ ਵੀ ਇਹ ਕਿਹੜਾ ਦੱਸਦੀ ਹੈ, ਇਹ ਕਰੀ ਜਾਂਦੀ ਹੈ ਮੇਰੇ ਨਾਲ। ਲਾਡੀ ਕਿੱਥੇ ਆ? ਫੋਨ ਤਾਂ ਆ ਪਿਆ।
ਹਾਂਜੀ ਮੰਮੀ। ਹੋਰ ਕਿੱਦਾਂ, ਠੀਕ ਹੋ?
ਹਾਂ ਲਾਡੀ। ਹਾਂ, ਨਹੀਂ ਠੀਕ ਨਹੀਂ ਹੈਗੀ ਹਜੇ, ਹੈਗਾ ਮੈਨੂੰ ਬੁਖਾਰ।
ਬੁਖਾਰ ਠੀਕ? ਆਪਾਂ ਟੈਸਟ ਕਰਵਾ ਲੈਂਦੇ ਹਾਂ।
ਹਾਂ, ਟੈਸਟ ਵੀ ਕਰਾਉਣੇ ਆ ਤੇ।
ਨਹੀਂ, ਸ਼ਾਮ ਨੂੰ ਡਾਕਟਰ ਦੇ ਲੈ ਜਾਣਾ। ਕੋਈ ਨਹੀਂ, ਤੁਸੀਂ ਬੈਠ ਜਾਓ।
ਹਾਂ, ਕੋਈ ਨਾ, ਤੂੰ ਉਰੇ ਆ, ਮੈਂ ਤੇਰੇ ਨਾਲ ਗੱਲ ਕਰਨੀ ਆ।
ਅੱਛਾ ਜੀ।
ਆ ਜਾ ਉਰੇ।
ਹੂੰ ਹੂੰ ਚਲ ਠੀਕ ਹੋ?
ਪਤਾ ਨਾ ਕਿਰਨ, ਹਾਂ ਨਾ ਹੁਣ ਤਾਂ ਠੀਕ ਆ, ਕਿਰਨ ਬਾਰੇ ਗੱਲ ਕਰਨੀ ਸੀ ਤੇਰੇ ਨਾਲ ਮੈਂ।
ਤੁਸੀਂ ਕਿਰਨ ਬਾਰੇ ਗੱਲ ਕਰਨੀ ਆ? ਕੀ ਗੱਲ ਹੋ ਗਈ ਕਿਰਨ ਨੂੰ?
ਹਾਂ,
ਠੀਕ ਆ ਉਹ?
ਕਿਰਨ ਤਾਂ ਠੀਕ ਹੈ ਲਾਡੀ, ਕਿਰਨ ਨੂੰ ਤਾਂ ਨਹੀਂ ਕੁਝ ਹੋਇਆ, ਪਰ ਮੈਨੂੰ ਉਹ ਬਹੁਤ ਤੰਗ ਕਰਦੀ ਆ।
ਹਾਂਜੀ।
ਨਾ ਤਾਂ ਮੈਂ ਤੈਨੂੰ ਦੱਸ ਸਕਦੀ ਆ, ਜੇ ਮੈਨੂੰ ਆਏ ਹੁੰਦਾ ਵੀ ਤੈਨੂੰ ਦੱਸੂਗੀ ਤਾਂ ਤੇਰੇ ਨਾਲ ਕਲੇਸ਼ ਕਰੂਗੀ, ਤੁਸੀਂ ਲੜੋਗੇ।
ਹੂੰ।
ਨਾ ਤਾਂ ਹਾਂ, ਨਾ ਤਾਂ ਮੈਨੂੰ ਉਹ ਰੋਟੀ ਪਾਣੀ ਪੁੱਛਦੀ ਆ।
ਨਹੀਂ।
ਹੁਣ ਭੋਰਾ ਨਹੀਂ ਕੁਛ ਵੀ ਖਾਧਾ, ਤੇਰੇ ਕੋਲੇ ਤਾਂ ਨਹੀਂ ਕਹਤਾ ਖਿਚੜੀ ਬਣਾਤੀ, ਮੈਂ ਰੋਟੀ ਦੇਤੀ, ਮੰਮੀ ਨੂੰ ਉਲਟੀਆਂ ਆ ਗਈਆਂ, ਕੁਛ ਨਹੀਂ ਮੈਨੂੰ ਜਮਾ ਨਹੀਂ ਖਾਣ ਦੀ, ਤੇ ਕੰਮ ਮੈਥੋਂ ਸਾਰੇ।
ਹੂੰ। ਨਹੀਂ, ਇੰਨੀ ਗੱਲ ਹੋ ਗਈ, ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ? ਜੇ ਮੈਂ ਬਾਹਰ ਅੰਦਰ ਜਾਣਾ, ਤੁਸੀਂ ਮੈਨੂੰ ਘੱਟੋ ਘੱਟ ਦੱਸੋ ਤਾਂ ਸਹੀ ਵੀ ਕਿਰਨ ਇੰਨੀ ਗਲਤ ਗੱਲ ਕਰਦੀ ਆ, ਕੋਈ ਮਾੜਾ ਚੰਗਾ ਬੋਲਦੀ ਆ। ਤੁਸੀਂ ਮੈਨੂੰ ਦੱਸਣਾ ਸੀ ਪਹਿਲਾਂ, ਮੈਂ ਹੁਣੀ ਉਹਦੇ ਨਾਲ ਗੱਲ ਕਰਦਾ। ਐਡੀ ਕੀ ਗੱਲ ਆ?
ਉਹ ਨਹੀਂ, ਉਹ ਨਹੀਂ ਪੁੱਤ, ਤਾਂ ਇਹ ਬੈਠ ਬੈਠ, ਮੈਂ ਕਿਹਾ ਬੈਠ ਤਾਂ ਸਹੀ।
ਨਹੀਂ ਨਹੀਂ, ਮੇਰੀ ਉਹਦੇ ਨਾਲ ਗੱਲ ਕਰਨ
ਇਸੇ ਗੱਲ ਕਰਕੇ ਤਾਂ ਮੈਂ ਤੈਨੂੰ ਦੱਸਦੀ ਨਹੀਂ ਸੀ ਵੀ ਤੇਰਾ ਸੁਭਾਅ ਤੱਤਾ ਹੈ, ਠੀਕ ਹੈ ਨਾ? ਜੇ ਹੁਣ ਮੈਂ ਲੜ ਲੜਾਈ ਕਰਾਉਣੀ ਹੁੰਦੀ ਤਾਂ ਮੈਂ ਸਾਰੀਆਂ ਗੱਲਾਂ ਕਰੀ ਜਾਂਦੀ। ਤੂੰ ਉਹਨੂੰ ਪਿਆਰ ਨਾਲ ਸਮਝਾ, ਆਪਾਂ ਲੜਨਾ ਨਹੀਂ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਪਿਆਰ ਨਾਲ ਹੀ ਸਮਝਾਉਂਗਾ ਮਾਤਾ, ਕੋਈ ਗੱਲ ਨਹੀਂ।
ਆ ਵੀ ਨੂੰਹ ਹੈ ਮੇਰੀ, ਨੂੰਹ ਹੀ ਬਣ ਕੇ ਰਹੂਗੀ, ਬਣਾ ਕੇ ਰੱਖਣਾ ਉਹਨੂੰ, ਠੀਕ ਹੈ ਨਾ?
ਹੂੰ। ਕੋਈ ਗੱਲ
ਪਰ ਇਹ ਨਹੀਂ ਹੋਣਾ ਵੀ ਆਪਾਂ ਲੜ ਲੜਾਈ ਕਰਕੇ ਆਪਾਂ ਗੱਲ ਵਧਾਉਣੀ ਆ। ਉਹਨੂੰ ਪਿਆਰ ਨਾਲ ਸਮਝਾ ਤੇ ਬਸ ਉਹ ਆਪਸ ਵਿੱਚ ਦੀ ਵਧੀਆ ਰਹੋ, ਮੇਰੇ ਕਰਕੇ ਲੜ ਲੜਾਈ ਨਹੀਂ ਕਰਨੀ।
ਕੋਈ ਗੱਲ ਨਹੀਂ, ਮੈਂ ਪਿਆਰ ਨਾਲ ਹੀ ਸਮਝਾਉਂਗਾ। ਤੁਸੀਂ ਮੈਨੂੰ ਪਹਿਲਾਂ ਦੱਸਣੀ ਸੀ ਇਹ ਗੱਲ।
ਹਾਂ, ਕੋਈ ਨਾ, ਕੋਈ ਨਾ, ਤੂੰ ਪਿਆਰ ਨਾਲ ਗੱਲ ਕਰੀ।
ਇੰਨੀ ਗੱਲ ਇੰਨੀ ਪਹੁੰਚ ਗਈ। ਮੈਂ ਕਰਦਾ ਗੱਲ। ਕੋਈ
ਗੱਲਾਂ ਤੋਂ ਡਰਦੀ ਸੀ ਕਿਤੇ ਲੜ ਨਾ ਪੈਣ, ਕਿਉਂ ਇਹਦਾ ਸੁਭਾਅ ਵੀ ਤੱਤਾ ਹੈ। ਹੁਣ ਮਾੜਾ ਮੋਟਾ ਟਿਕਾਉਣਾ ਵੀ ਪੈਣਾ।
ਹਾਂ ਮੰਮੀ, ਹੋਰ ਕੀ ਕਰਦੇ ਸੀ? ਸਾਰੇ ਘਰੇ ਠੀਕ ਨੇ? ਹਾਂ ਮੰਮੀ, ਸਭ ਠੀਕ ਠਾਕ ਨੇ। ਹਾਂ ਲਾਡੀ, ਸਭ ਠੀਕ ਨੇ ਘਰੇ। ਹੂੰ, ਕੀ ਕਰਦੇ ਸੀ ਤੁਸੀਂ? ਮੈਂ ਅੱਛਾ, ਝਾੜੂ ਪੋਚਾ ਲਾਈ ਜਾਂਦੇ ਹੋ। ਕਿਉਂ, ਭਾਬੀ ਕਿਉਂ ਨਹੀਂ ਕਰਦੀ ਹੈਗੀ? ਉਹ ਕਾਹਦੇ ਵਾਸਤੇ ਰੱਖੀ ਹੈ ਘਰੇ? ਨਾ ਮੰਮੀ, ਉਹਨੂੰ ਕਿਹਾ ਕਰ ਵੀ ਆਪ ਕੰਮ ਕਰਿਆ ਕਰ ਭਾਈ, ਨਾਲੇ ਵੀਰੇ ਨੂੰ ਦੱਸਿਆ ਕਰ।
ਲੈ, ਵੀਰੇ ਤੋਂ ਕਾਹਦਾ ਡਰਦੀ ਆ? ਦੱਸਣਾ ਤਾਂ ਚਾਹੀਦਾ ਵੀ ਉਹ ਕੰਮ ਨਹੀਂ ਕਰਦੀ ਹੈਗੀ। ਕੋਈ ਨਾ, ਫਿਰ ਮੈਂ ਕੱਲ ਨੂੰ ਆ ਕੇ ਗੱਲ ਕਰਦੀ ਆ। ਹਾਂ ਹਾਂ, ਮੈਂ ਕੱਲ ਨੂੰ ਪੱਕਾ ਆਉਂਗੀ, ਨਾਲੇ ਫਿਰ ਮੈਂ ਵੀਰੇ ਨਾਲ ਗੱਲ ਕਰਦੀ, ਨਾ ਉਹਨਾਂ ਨਾਲ ਗੱਲ ਕਰਾਂਗੇ। ਹਾਂ, ਮੈਂ ਚੱਲ ਠੀਕ ਹੈ ਮੰਮੀ, ਕੱਲ ਨੂੰ ਆਉਂਗੀ ਮੈਂ ਪੱਕਾ।
ਅੱਛਾ ਠੀਕ ਆ, ਹੁਣ ਤੈਨੂੰ ਪਤਾ ਲੱਗਦਾ ਹੋਊਗਾ ਨਾ, ਮਿਰਚਾਂ ਲੜਦੀਆਂ ਹੋਣਗੀਆਂ ਵੀ ਤੇਰੀ ਮਾਂ ਨਾਲ ਵੀ ਕਿਵੇਂ ਕਰਦੀ ਹੈ ਤੇਰੀ ਭਰਜਾਈ, ਕੰਮ ਨਹੀਂ ਕਰਦੀ। ਤੇ ਜਦੋਂ ਤੂੰ ਮੇਰੀ ਮਾਂ ਨਾਲ ਕਰਦੀ ਸੀ ਉਹ, ਮੈਂ ਕਿੰਨੇ ਟਾਈਮ ਦਾ ਤੇਰੀਆਂ ਗੱਲਾਂ ਸੁਣ ਰਿਹਾ, ਤੇ ਤੂੰ ਆਪਣੀ ਮਾਂ ਨੂੰ ਪੁੱਛ ਰਹੀ ਵੀ ਤੂੰ ਐ ਨਾ ਕਰਿਆ ਕਰ, ਵੀਰੇ ਨੂੰ ਦੱਸ, ਤੇ ਮੇਰੀ ਮਾਂ ਨੇ ਮੈਨੂੰ ਹਜੇ ਹੁਣ ਦੱਸਿਆ।
ਮੈਂ ਕੀ
ਤੂੰ ਉਹਨੂੰ ਕਦੋਂ ਦੀ ਤੰਗ ਕਰਦੀ ਆ?
ਮੈਂ ਕੀ ਕੀਤਾ ਤੇਰੀ ਮਾਂ ਨਾਲ ਜਿਹੜਾ ਤੁਸੀਂ ਮੈਨੂੰ ਐ ਬੋਲ ਰਹੇ ਹੋ? ਦੱਸੋ ਮੈਂ ਕੀਤਾ ਕੀ ਆ?
ਮੈਨੂੰ ਸਾਰਾ ਪਤਾ ਕੀ ਗੱਲ ਹੋਈ ਆ, ਮੰਮੀ ਨੇ ਮੈਨੂੰ ਸਾਰਾ ਦੱਸਤਾ। ਤੂੰ ਜਿਵੇਂ ਤੰਗ ਕਰਦੀ ਆ, ਸਾਰਾ ਸਾਰਾ ਦਿਨ ਉਹ ਤੋਂ ਕੰਮ ਕਰਾਉਣੀ, ਉਹ ਤੋਂ ਕੱਪੜੇ ਧਵਾਉਣੀ ਆ, ਰੋਟੀ ਉਹਨੂੰ ਦਿੰਦੀ ਨਹੀਂ ਹੈਗੀ। ਉਹ ਬਿਮਾਰ ਆ, ਕੱਲ੍ਹ ਦੀ ਕਹਿੰਦੀ ਬੁਖਾਰ ਆ, ਉਹਦਾ ਟੈਸਟ ਕਰਾਉਣ ਨੂੰ ਮੈਨੂੰ ਦੱਸਿਆ ਤੂੰ ਮੈਨੂੰ?
ਮੈਂ ਤੁਹਾਨੂੰ ਦੱਸਿਆ ਨਹੀਂ ਵੀ ਬੁਖਾਰ ਹੈਗਾ?
ਬੁਖਾਰ ਹੈਗਾ, ਟੈਸਟ ਵੀ ਤਾਂ ਕਰਾਉਣਾ ਪੈਂਦਾ। ਤੇਰੀ ਮਾਂ ਨੂੰ ਬੁਖਾਰ ਹੋਵੇ ਤੂੰ ਉਹਦੀ ਕਹਿ ਦਿੰਦੀ ਆ ਮੈਂ ਜਾ ਕੇ ਆਉਣਾ ਜੀ ਪਿੰਡ। ਮੇਰੀ ਮਾਂ ਨੇ ਉਹਨੂੰ ਨਹੀਂ ਕੋਈ ਪੁੱਛਣ ਵਾਲਾ ਹੈਗਾ, ਉਹਨੂੰ ਕੌਣ ਪੁੱਛੂ? ਆਪਾਂ ਦੋਨੇ ਹੀ ਆ ਪੁੱਛਣ ਵਾਲੇ। ਹੁਣ ਆਪਣੇ ਤਾਂ ਇਹ ਤੋਂ ਪਤਾ ਲੱਗਦਾ ਨਾ, ਜੋ ਕਰਦਾ ਬੰਦਾ ਉਹੀ ਭਰਦਾ।
ਹਾਂ, ਤੁਸੀਂ ਕਹਿੰਦੇ ਤਾਂ ਸਹੀ ਹੋ। ਮ, ਜਦੋਂ ਹੁਣ ਮੇਰੀ ਮਾਂ ਨਾਲ ਬੀਤ ਰਹੀਆਂ ਨੇ ਤਾਂ ਮੈਨੂੰ ਲੱਗਦਾ ਕਿ ਮੈंने ਬਹੁਤ ਵੱਡੀ ਗਲਤੀ ਕਰਤੀ।
ਬਿਲਕੁਲ, ਜਦੋਂ ਆਪਣੇ ਤੇ ਪੈਂਦੀ ਉਦੋਂ ਹੀ ਪਤਾ ਲੱਗਦਾ। ਮੈਨੂੰ ਪਤਾ ਤੂੰ ਬਹੁਤ ਗਲਤ ਕੀਤਾ ਸੀ, ਪਰ ਉਹੀ ਚੀਜ਼ ਹੁਣ ਤੇਰੀ ਮਾਂ ਨਾਲ ਹੋ ਰਹੀ ਆ।
ਹੂੰ ਨਹੀਂ, ਮੈਥੋਂ ਤਾਂ ਗਲਤੀ ਹੋ ਗਈ ਬਹੁਤ।
ਚੱਲ ਪਹਿਲਾਂ ਤਾਂ ਖੜੀ ਹੋ। ਨਹੀਂ ਗਲਤੀ ਹੋ ਗਈ ਮੈਨੂੰ ਪਤਾ, ਗਲਤੀ ਮੇਰੇ ਮੂਹਰੇ ਨਾ ਮੰਗ, ਮੇਰੀ ਮਾਂ ਕੋਲ ਮੰਗ ਜਿਹਨੂੰ ਤੰਗ ਕੀਤਾ। ਚੱਲ ਖੜੀ ਹੋ, ਉਹਦੇ ਕੋਲ ਹੀ ਮਾਫੀ ਮੰਗ, ਚੱਲ ਮਾਫੀ ਮੰਗ ਉਹ ਤੋਂ।
ਮੰਮੀ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੈਂ ਕਦੇ ਵੀ ਤੁਹਾਨੂੰ ਕੋਈ ਕੰਮ ਨੂੰ ਨਹੀਂ ਕਹਿੰਦੀ, ਕਿਸੇ ਨੂੰ ਨਹੀਂ ਕਹਿੰਦੀ ਹੈਗੀ।
ਚੱਲ ਕੋਈ ਨੀ,
ਬਸ ਜੋ ਹੈ ਮੈਥੋਂ ਹੱਥ ਜੋੜ ਕੇ ਬੇਨਤੀ ਹੈ, ਮੈਥੋਂ ਗਲਤੀ ਹੋ ਗਈ।
ਕੋਈ ਨਾ ਪੁੱਤ, ਮੈਂ ਤੈਨੂੰ ਹੱਥ ਜੋੜਨ ਨੂੰ ਨਹੀਂ ਕਹਿੰਦੀ, ਪਰ ਇੰਨਾ ਕੁ ਦੇਖ ਦੇਖ ਤੇਰੀ ਵੀ ਮਾਂ ਹੈ ਹਨਾ, ਤੈਨੂੰ ਵੀ ਐਂ ਦੁੱਖ ਆਉਂਦਾ ਨਾ।
ਨਹੀਂ, ਮੈਨੂੰ ਪਤਾ ਲੱਗ ਗਿਆ ਕਿ ਜਿਵੇਂ ਮੇਰੀ ਮਾਂ ਨਾਲ
ਹਾਂ
ਨਾ ਇਹਨੇ ਗਲਤੀ ਮੰਨ ਲਈ, ਮੈਨੂੰ
ਗੁਜ਼ਰਦੀ ਹੈ ਤਾਂ।
ਹਾਂ,
ਤਾਂ ਤੁਸੀਂ ਲੇਟ ਦੱਸਿਆ, ਜੇ ਪਹਿਲਾਂ ਦੱਸਿਆ ਹੁੰਦਾ ਇਹ ਚੀਜ਼ ਦਾ ਇਹਨੂੰ ਪਹਿਲਾਂ ਪਤਾ ਲੱਗ ਜਾਂਦਾ।
ਕੋਈ ਨਾ ਪੁੱਤ, ਚੱਲ ਕੋਈ ਨਾ ਪੁੱਤ, ਕੋਈ ਨਹੀਂ ਕੋਈ ਨਹੀਂ, ਇਹਨੇ ਆਪ ਮਾਫੀ ਮੰਗ ਲਈ ਨਾ, ਮੈਨੂੰ ਓਨਾ ਹੀ ਬਹੁਤ ਹੈ, ਠੀਕ ਹੈ ਨਾ?
ਹੂੰ
ਮੇਰੇ ਕੋਲ ਕੋਈ ਪੁੱਤ ਪੰਜ ਸੱਤ ਹੈ, ਤੁਸੀਂ ਹੋਈ ਹੋ, ਠੀਕ ਹੈ ਨਾ? ਮੈਂ ਕਿ ਮੈਂ ਤਾਂ ਜਿੰਨਾ ਹੁੰਦਾ ਮੈਂ ਕਰ ਦੂੰਗੀ ਆ ਕੰਮ, ਮੈਂ ਕਿਹੜਾ ਬਹਿਨੀ ਆ।
ਨਾ ਨਾ, ਹੁਣ ਮੈਂ ਤੈਨੂੰ ਬਿਲਕੁਲ ਨਹੀਂ ਕਰਨਾ ਹੈਗਾ ਤੁਸੀਂ ਕੰਮ।
ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲਾ, ਮਾਂ ਨੂੰ ਤੰਗ ਨਹੀਂ ਕਰਨਾ। ਬੁਖਾਰ ਹੋ ਗਿਆ, ਕੁਝ ਹੋ ਗਿਆ, ਮਾਂ ਨੂੰ ਕੋਈ ਕੰਮ ਨਹੀਂ ਕਹਿਣਾ। ਜਿੰਨਾ ਦਾ ਜੀ ਕਰੂ ਇਹਨੇ ਉਨਾ ਕੰਮ ਕਰਨਾ, ਬਸ ਇਹਨੂੰ ਰੋਟੀ ਪਾਣੀ ਦੇਣੀ ਆ।
ਚੱਲ ਕੋਈ ਨਾ ਪੁੱਤ,
ਇਹੀ ਆਪਾਂ ਨੂੰ, ਜੇ ਆਪਾਂ ਆਪਣੇ ਮਾਂ-ਬਾਪ ਦਾ ਕਰਾਂਗੇ, ਆਪਣੇ ਮਾਂ-ਬਾਪ ਆਪਾਂ ਨੂੰ ਸੁਖੀ ਰਹਿਣ।
ਨਹੀਂ, ਅੱਜ ਤੋਂ ਬਾਅਦ ਆਪਾਂ ਮਾਮਾ ਧੀਆਂ ਬਣ ਕੇ ਰਹਾਂਗੇ।
ਨਾ ਨਾ, ਕੋਈ ਨਹੀਂ, ਠੀਕ ਹੈ, ਠੀਕ ਹੈ, ਚੱਲ
ਚੱਲ ਗਲਤੀ ਮੰਨ ਲਈ, ਠੀਕ, ਵਧੀਆ।
ਕੋਈ ਨਾ ਕੋਈ ਨਾ। ਹੁਣ ਮੈਨੂੰ ਤੂੰ ਰੋਟੀ ਬਣਾ ਕੇ ਦੇ।
ਕੋਈ ਨਹੀਂ ਮਾਤਾ,
ਹਾਂ, ਹੁਣ ਮੈਂ ਹੁਣੇ ਲੈ ਕੇ ਆਈ ਤੁਹਾਡੇ ਵਾਸਤੇ ਰੋਟੀ ਬਣਾ ਕੇ।
ਹਾਂ, ਬਣਾ।
ਚੱਲ ਨਾਲੇ ਆਪਾਂ ਸ਼ਾਮ ਨੂੰ ਚੱਲ ਕੇ ਆਵਾਂਗੇ ਫਿਰ।